ਖਰਾਬ ਆ।
ਆਪਾਂ ਚੱਲੇ ਆਂ ਸਹੁਰਿਆਂ ਨੂੰ ਤੇ ਇਹ ਚੱਲੀਏ ਪੇਕਿਆਂ ਨੂੰ। ਰੱਖੜੀਆਂ ਬੰਨ ਕੇ ਆਉਣੀਆਂ ਅੱਜ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਚੱਲੇ ਆਂ
ਰੱਖੜੀਆਂ ਲੈ ਕੇ।
ਹੈਂ?
ਰੱਖੜੀਆਂ ਲੈ ਕੇ।
ਰੱਖੜੀਆਂ ਲੈ ਕੇ।
ਮੇਰਾ ਗਲਾ ਖਰਾਬ ਆ।
ਆਪਾਂ ਚੱਲੇ ਆਂ ਸਹੁਰਿਆਂ ਨੂੰ ਤੇ ਇਹ ਚੱਲੀਏ ਪੇਕਿਆਂ ਨੂੰ। ਰੱਖੜੀਆਂ ਬੰਨ ਕੇ ਆਉਣੀਆਂ ਅੱਜ।
ਹਮ।
ਹੈਂ? ਇਹ ਦੇਖ ਕਿੰਨੀ ਖੁਸ਼ ਆ। ਪੇਕਿਆਂ ਦੇ ਨਾਲ ਪੇਕਿਆਂ ਦੇ ਨਾਲ ਨੂੰ ਤਾਂ ਐਂ ਕਰਾਂ ਚਾਰ ਛਾਲਾਂ ਮਾਰ ਕੇ ਉੱਠਦੀ ਆ ਵੀ ਮੈਂ ਪੇਕਿਆਂ ਨੂੰ ਜਾਣਾ।
ਅੱਜ ਮੈਂ 10 ਮਿੰਟਾਂ 'ਚ ਤਿਆਰ ਹੋ ਗਈ।
ਭਰਿਆ ਪਿਆ ਮੈਂ ਕਿਹਾ ਆਉਂਦੇ ਆ।
ਕੌਣ ਬਰਾਗਿਆ ਹੋਇਆ ਤਾਰਾ?
ਬਾਹਲਾ ਜ਼ਿਆਦੇ ਹਾਂ ਕਹਿੰਦਾ ਨਾਲ ਜਾਣਾ ਮੈਂ ਕਿਹਾ ਆਹੋ ਤੇਰੀ ਮੰਮਾ ਡੈਡਾ ਨੇ।
ਆ ਗਈ। ਉਹਨੂੰ ਕਹੇ ਮਾਮੀ ਆ ਗਈ ਤੂੰ ਭਾਲੂ ਵਾਲੀ ਰੱਖੜੀ ਲੈ ਕੇ ਆ, ਨੂਰਪੁਰੇ ਕੋਲੇ ਆ ਗਏ ਬਸ ਅਸੀਂ।
ਅਨੀ ਉਹ ਪੀਜ਼ਾ ਭਾਲੀ ਜਾਂਦਾ ਵਾ ਰੋਟੀ ਨੀ ਖਾਧੀ ਰਾਤ।
ਪੀਜ਼ਾ ਦੇਖਦੇ ਆ ਹੁਣ ਜੇ ਖੁੱਲੀ ਹੁੰਦੀ ਨਹੀਂ ਇਹਨਾਂ ਨੂੰ ਅਸੀਂ ਨਾ ਹੁਣ ਲੈ ਕੇ ਤਾਂ ਜਾਣਾ ਮੁੜਦੇ ਹੋਏ ਖਵਾ ਲਾਂਗੇ।
ਹਜੇ ਤਾਂ ਨਹੀਂ ਜਾਣ ਲੱਗੇ ਦੁਪਹਿਰ ਤੋਂ ਬਾਅਦ ਹੀ ਜਾਣਾ।
ਚੱਲ ਮੈਂ ਦੇਖਦੀ ਆ ਸੁਧਾਰ ਜੇ ਖੁੱਲਾ ਹੋਇਆ।
ਆਧਾਰ ਖੁੱਲਾ ਹੋਊਗਾ ਖਾ ਦੇ ਫੜ ਲੈ ਫੋਨ ਇਹਨੇ ਆ ਕੇ ਕਰ
ਤਾਰਾ
ਹਾਂ
ਕੀ ਖਾਊਂਗਾ? ਪੀਜ਼ਾ ਤੂੰ ਮਿਸ ਕਰਦਾ ਸੀ? ਮੈਂ ਤੂੰ ਤੇ ਰੈਡੀ ਹੋ ਜਾ ਅੱਜ ਫਿਰ ਤੂੰ ਮੇਰੇ ਨਾਲ ਚੱਲੀ ਠੀਕ ਆ? ਮੈਂ ਆ ਗਿਆ ਬਸ 10 ਮਿੰਟ ਚ। ਕੀ? ਕੀ ਕਹਿਣਾ? ਓਕੇ ਬਸ ਤੂੰ ਰੈਡੀ ਹੋ ਜਾ ਮੈਂ ਤੈਨੂੰ ਨਾਲ ਲੈ ਜਾਊਂਗਾ ਓਕੇ? ਬਸ ਮੈਂ ਆ ਗਿਆ ਪੀਜ਼ਾ ਲੈ ਕੇ ਆਉਣਾ ਤੇਰੇ ਲਈ। ਬਾਈ ਵੀ ਰਾਤ ਕਹਿੰਦਾ ਸੀ ਅਮਰਤ ਬਾਈ ਕਹਿੰਦਾ ਬਾਲਾ ਹੀ ਬਰਾਗਿਆ ਪਿਆ ਵਾ।
ਹਾਂ।
ਕਹਿੰਦਾ ਅੱਗੇ ਨੂੰ ਆ ਜਾਂਦਾ ਸੀ ਵੀ ਮਾਮੀ ਸੌਲੀ ਆ। ਕਹਿੰਦਾ ਹੁਣ ਦੋ ਤਿੰਨ ਦਿਨ ਹੋ ਗਏ ਸੌਲੀ ਆਏ ਨੂੰ। ਕਹਿੰਦਾ ਨਾ ਤੂੰ ਦੇਖਦੀ ਆ ਨਾ ਅਮਨ ਦੇਖਦੀ ਆ। ਕਹਿੰਦਾ ਰੋਜ਼ ਹੀ ਕਹਿ ਦਿੰਦਾ ਡੈਡਾ ਮਾਮੀ ਆਊਗੀ।
ਹੂੰ। ਹਾਂ।
ਕੱਲ ਮੋਮ ਪਿੱਛੇ ਪੈ ਗਿਆ।
ਹਾਂ।
ਝੋਲ ਵਾਲੀ ਮੰਮੀ ਨੂੰ ਫੋਨ ਲਾਇਆ।
ਹਾਂ।
ਮਾਮੀ ਨੂੰ ਤੋੜ ਦੇ ਤੂੰ ਮਾਨੀ ਮਾਮੀ ਨੂੰ ਤੋੜ ਦੇ। ਤੂੰ ਮਾਮੀ ਨੂੰ ਕਾਹਤੋਂ ਨਹੀਂ ਭੇਜਦੀ?
ਉਹ ਤਾਂ ਵਿਚਾਰਾ ਉਹ ਵੀ ਭਰਿਆ ਪਿਆ ਸਾਰਾ।
ਮੰਮੀ ਉਹੀ ਤਾਂ ਕਹਿੰਦੀ ਸੀ, ਕਹਿੰਦੀ ਸਵੇਰ ਦਾ ਹੁਣ ਤਿਆਰ ਹੋਇਆ ਬੈਠਾ, ਬਰਾਗਿਆ ਪਿਆ, ਮਾਮੀ ਨਹੀਂ ਆਈ ਮੰਮੀ।
ਹੂੰ। ਮਾਮੀ ਨਹੀਂ ਆਈ, ਮਾਮੀ ਨਹੀਂ ਆਈ।
ਅੱਜ ਉਹਨੂੰ ਨਾਲ ਹੀ ਲਿਆਉਣਾ। ਮੈਂ ਕਿਹਾ ਸਾਰਿਆਂ ਨੂੰ ਆਏ ਆ ਵੀ ਆਪਾਂ ਦੁਪਹਿਰ ਤੋਂ ਪਹਿਲਾਂ ਆਉਂਦੇ ਨਹੀਂ, ਅੱਜ ਆਪਾਂ ਜਲਦੀ ਤੁਰ ਪਏ।
ਹਾਂ। ਹਾਂ।
ਚਾਚੀ ਦਾ ਫੋਨ ਆਇਆ, ਸੁਮਨ ਤਿਆਰ ਹੋਣ ਲੱਗ ਗਏ।
ਹਾਂ। ਹਾਂ।
ਮੈਂ ਕਿਹਾ ਇਸ ਦਾ ਰੈਕੋਰਡ ਵੀ ਟੱਪਿਆ ਏ।
ਉਹਨਾਂ ਨੇ ਕਿਹੜਾ ਧੰਨ ਭਾਗ ਜਿਹੜੀ ਸਾਡੀ ਕੁੜੀ ਪਹਿਲਾਂ ਲੈ ਕੇ ਆਉਣ ਲੱਗੀ ਇਹਨੂੰ, ਹੈ?
ਹਾਂ, ਉਹਨਾਂ ਨੂੰ ਆਏ ਆ ਸਾਰਿਆਂ ਨੂੰ ਵੀ 12 ਵਜੇ ਤੋਂ ਪਹਿਲਾਂ ਨਹੀਂ ਆਉਣਾ।
ਤੇਰਾ ਸ਼ਹਿਰ ਆ ਗਿਆ ਹੈ। ਤੁਹਾਡਾ ਸ਼ਹਿਰ ਆ ਗਿਆ ਬੀਕਾਨੇਰੀਆਂ ਦੇ ਰੋਕਣਾ ਹੀ ਠੀਕ ਹੈ, ਕੀ ਲੈਣਾ ਬੀਕਾਨੇਰੀਆਂ ਦੇ
ਉਹ ਆ ਕੇ ਬੀਕਾਨੇਰੀਆਂ ਦੇ ਰੋਕ ਲਏ ਡੱਬੇ ਲੈ ਲਈਏ।
ਰੱਖੜੀ ਵਾਲੇ ਡੱਬੇ।
ਆਹੋ।
ਚਲੋ, ਲਓ ਜੀ, ਲਓ। ਆਹ ਲਾਉਣਗੇ ਸਟਾਲਾਂ ਸਟੂਲਾਂ। ਕੱਲ ਨੂੰ ਆ ਰੱਖੜੀਆਂ ਨਾ।
ਬੱਬੀ ਬੱਬੀ ਬੇਕਰੀ ਦੇ ਵੀ ਰੁਕਣਾ ਮਾੜਾ ਜਿਹਾ।
ਬੱਬੀ ਦੇ ਵੀ ਰੁਕਣਾ। ਬੱਬੀ ਦੇ ਕੀ ਲੈਣਾ?
ਹੈ?
ਬੱਬੀ ਦੇ ਕੀ ਲੈਣਾ?
ਉੱਥੋਂ ਕੇਕ ਫੜਨਾ।
ਓਕੇ।
ਡਰਾਈ
ਦੇਖ ਲਾ ਜਿਹੜਾ ਕੀ ਲੈਣਾ।
ਆਪਾਂ ਨਾ ਘਰ ਵਾਸਤੇ ਆ ਲੈ ਕੇ ਜਾਣੀ ਆ।
ਕੀ ਹੈ ਇਹ?
ਖਸ ਖਸ ਵਾਲੀ ਬਹੁਤ ਵਧੀਆ ਮਿਲਦੀ ਆ।
ਚੱਲ ਹੁਣ ਲੈ
ਬਦਾਮ ਵਾਲੀ ਬਰਫੀ ਕਿੱਦਾਂ ਲਈ ਆ?
ਆ 480 ਰੁਪਏ ਕਿਲੋ।
ਤੇ ਇਹ ਨਾਲ ਵਾਲੀ।
ਆ ਵੀ 460।
ਓਕੇ, ਤੇ ਪੇੜੇ?
ਕਿਹੜੇ 460।
ਸਾਰਾ ਇੱਕ ਰੇਟ ਹੀ ਆ, ਜਿਹੜਾ ਕੋ ਮਰਜ਼ੀ ਲੈ ਲਾ।
ਐਦਾਂ ਕਰੋ, ਪੇੜਿਆਂ ਦੇ ਕਰ ਦੋ ਡੱਬੇ ਦੋ, ਇਹੀ ਲੈ ਲਈਏ।
ਰਾਹ ਵੀ ਲੈ ਲਾ ਹੁਣ ਖਾਸ ਖਾਸ ਵਾਲੀ।
ਇਹ ਝੋਲਾ ਲੈ ਕੇ ਜਾਵਾਂਗੇ ਮੁੜਦੇ ਹੋਏ।
ਤੇ ਹੁਣ ਮੁੜਦੇ ਹੋ ਮੁੜਦੇ ਥੋੜੋ ਰੁਕਾਂਗੇ ਹੁਣ।
ਆਹ ਕਰ ਦੋ ਕਿਲੋ ਕਿਲੋ। ਰੁਕਣਾ, ਕੱਲ ਵਾਸਤੇ ਸਮਾਨ ਲੈਣਾ।
ਕੱਲ ਨੂੰ ਉਧਰ ਲੀਆਂ ਰੱਖਣੀਆਂ, ਕੱਲ ਨੂੰ ਉਧਰ ਲੀਆਂ ਰੱਖੜੀਆਂ ਨੂੰ ਲੈਣਾ ਸਮਾਨ।
ਨਾਲੇ ਹੈਪੀ ਬਣੇ ਮੋਗੇ ਤੇ ਉਹ ਵਾਲੇ ਉਹ ਉਹ ਬੱਚੇ ਆਏ, ਉਹ ਕਿੰਨੇ ਕਿੰਨੇ ਦੇ ਆ?
ਚਲ
ਆਹ ਵਾਲਾ ਤੇ ਨਾਲ ਵਾਲਾ।
ਚਲ ਬਸ ਆਡਾ ਚੱਕ ਕਰਾ। ਓਕੇ ਜੀ।
ਉਹਦੇ ਬੱ- ਹੁਣ ਬੱਬੀ ਬੇਕਰੀ ਦੇ ਰੁਕਣਾ।
ਡੱਬੇ ਲੈ ਲਏ, ਹੁਣ ਕਿੱਥੇ ਜਾਣਾ? ਬੇ ਬੱਬੀ ਤੇਰੇ ਆ ਗਏ ਵੇ।
ਇੱਕ ਆਪਾਂ ਹੈਂਪਰ ਜਿਹਾ ਲੈ ਲਈਏ ਤੇ ਦੇਖਦੇ ਹਾਂ ਹੋਰ ਕੀ ਆ ਬਣਾਇਆ ਉਹ ਰੱਖੜੀ ਆ ਰੱਖੜੀਆਂ ਵੀ ਲੈ
ਹੂੰ। ਪੀਜ਼ਾ ਵੀ ਲੈਣਾ ਜੇ। ਤਾਰੇ ਹੁਣ ਨੂੰ ਪੀਜ਼ਾ ਵੀ ਲੈਣਾ ਯਾਰ। ਬੱਬੀ ਬੱਬੀ ਬੇਕਰੀ।
ਚੱਲ ਰੱਖੜੀਆਂ ਗਾਹਾਂ ਤੋਂ ਲੈ ਲੈਣੀ ਆ।
ਕੀ ਪਤਾ ਬੱਬੀ ਦੇ ਮਿਲ ਜਾਣ ਰੱਖਣੀਆਂ।
ਨਹੀਂ, ਬੱਬੀ ਬੇਕਰੀ ਆ ਅੰਦਰ ਇਹ ਬੇਕਰੀ ਆ।
ਹੋਣਗੀਆਂ ਲਾਜ਼ਮੀ, ਦੇਖ ਲਿਓ ਤੁਸੀਂ, ਦੇਖ ਲਿਓ।
ਆ ਸੁ ਕਿੰਨੀ ਸੋਹਣੀ ਸ਼ਰਟ ਟੰਗੀ ਹੋਈ।
ਆਪਾਂ ਹੁਣ ਬੇ- ਬੇਕਰੀ ਤੇ ਆਏ ਆ ਨਾ।
ਮਾੜਾ ਮਾੜੀ ਜਿਹੀ ਅੱਗੇ ਕਰੋ, ਖੁੱਲਣੀ ਨਹੀਂ।
ਇਹ ਲੈ ਕੇ ਜਾਣਾ।
ਆਹ ਲੈ ਲਈਏ ਜਾਂ ਹੈਂਪਰ ਲੈ ਲਈਏ?
ਤੂੰ ਦੇਖ ਲੈ।
ਮੈਂ ਵੈਸੇ ਅੱਜ ਤੱਕ ਡੱਬੇ ਲਈ ਨਹੀਂ ਰੱਖੜੀਆਂ ਨੂੰ, ਮੈਂ ਆਲਵੇਜ਼ ਆਹੀ ਲੈਂਦੀ ਮਠਿਆਈ, ਕਿਉਂਕਿ ਕਈ ਵਾਰ ਨਕਲੀ ਵੀ ਹੁੰਦੀ ਆ ਹਾਂ ਹੂੰ।
ਆਹਾ ਪਾਥੀ ਜੀ। ਇਹ ਅਸਲੀ ਹੁੰਦੀ ਹੈ। ਹੋ ਠੀਕ ਆ ਅੰਕਲ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ, ਚਾਕਲੇਟਸ ਆ?
ਚੱਲ ਚਾਕਲੇਟ। ਚਲੋ ਜੀ। ਲੈ ਲਿਆ ਹੈ ਪਰ
ਚਲੋ ਚਲੋ ਰੱਖੜੀਆਂ ਲੈ ਲਈਏ ਹੁਣ
ਉਹ ਰੱਖੜੀਆਂ ਲੈ ਕੇ ਉਹ ਤੋਂ ਬਾਅਦ ਤਾਰੇ ਉਹਨਾਂ ਦਾ ਪੀਆ ਚਾ ਕੇ ਬਸ ਘਰ ਨੂੰ ਚਲੋ ਵੀ। ਰੱਖੜੀਆਂ ਲੈਣ ਚੱਲੀ ਆ ਮੈਡਮ। ਭੈਣ ਭਰਾਵਾਂ ਲਈ ਸਭ ਤੋਂ ਵੱਡਾ ਦਿਨ ਹੁੰਦਾ ਇਹ ਰੱਬ ਹਰੇਕ ਭੈਣ ਨੂੰ ਇੱਕ ਇੱਕ ਭਰਾ ਜ਼ਰੂਰ ਦਵੇ। ਉਹਨਾਂ ਭੈਣਾਂ ਲਈ ਰੱਖੜੀ ਦਾ ਦਿਨ ਬਹੁਤ ਔਖਾ ਲੰਘਦਾ ਜਿਨ੍ਹਾਂ ਦੇ ਵੀਰ ਨਹੀਂ ਹੁੰਦਾ ਜਾਂ ਕਿਸੇ ਵਜ੍ਹਾ ਕਰਕੇ ਵੀਰ ਉਹਨਾਂ ਦਾ ਇਸ ਦੁਨੀਆ ਤੋਂ ਚਲਾ ਗਿਆ, ਜਾਂ ਕਈਆਂ ਦੇ ਵੀਰ ਬਾਹਰ ਬੈਠੇ ਆ, ਜਿਵੇਂ ਹੁਣ ਸੁਮਨ ਆ, ਇਹ ਹੁਣ ਇਹਨੂੰ ਕੱਲ ਨੂੰ ਫੀਲ ਹੋਊਗਾ ਕਿਉਂਕਿ ਜੋਤ ਬਾਹਰ ਬੈਠਾ ਵਿਚਾਰਾ, ਮਜਬੂਰੀਆਂ ਬੰਦੇ ਨੂੰ ਮਾਰ ਦਿੰਦੀਆਂ। ਇਹ ਹੁਣ ਸ਼ੋਅ ਨਹੀਂ ਕਰਦੀ, ਪਰ ਅੰਦਰੋਂ ਅੰਦਰ ਹੀ ਮੈਨੂੰ ਪਤਾ ਵੀ ਖਿੱਚ ਬਹੁਤ ਪੈਂਦੀ ਐ ਇਹਨੂੰ ਵੀ। ਉਹ ਆ ਜਾ ਸੁਮਨੇ, ਸੁਮਨ ਲੈ ਲੀਆਂ, ਆ ਜਾ ਕਰਾਂ ਫਿਰ ਭੱਜਿਆ ਕਿਵੇਂ?
ਅੱਗੇ ਸਾਈਕਲ ਤੇ ਆਉਂਦਾ ਹੁੰਦਾ ਸੀ, ਆਣ ਭੁੰਡੀ ਲੈ ਲਈ, ਬਹੁਤ ਖਾਦੇ ਮੈਂ ਤੇ ਜੋਤ ਨੇ ਦੇ ਕੁਲਚੇ, ਸਵਾਦ ਬਹੁਤ ਹੁੰਦੇ ਆ ਅੰਦਰ ਨਾ ਨਹੀਂ ਨਹੀਂ
ਰੋਕਣਾ? ਰੋਕਣਾ ਤਾਂ ਦੇਖ ਲੈ। ਓ ਬਾਈ ਕੋਲ ਚੱਲ ਆਈ ਇੱਕ ਓਏ।
ਲੈ।
ਲੱਗ ਗਿਆ ਇਹਨੂੰ।
ਆਓ ਮੇਰੇ ਸਹੁਰਿਆਂ ਦਾ ਪਿੰਡ ਨੀ।
ਬਹੁਤ ਟੇਸਟੀ ਹੁੰਦੇ ਆ ਇਹਦੇ ਕੁਲਚੇ।
ਅੱਛਾ।
ਹਮ।
ਆ ਗਿਆ ਹਾਨਣੇ। ਆਓ ਮੇਰੇ ਸਹੁਰਿਆਂ ਦਾ ਪਿੰਡ ਨੀ। ਨੇੜੇ ਆ ਗਿਆ ਹਾਨਣੇ। ਓਏ ਪਿੰਡ ਆ ਗਈ ਤੂੰ। ਮੂੰਹ ਦਾ ਰੂਪ ਹੀ ਬਦਲ ਗਿਆ ਪਿੰਡ ਆ ਕੇ। ਐ ਐ ਐ ਐ ਇੰਨਾ ਚਾਅ ਹੁੰਦਾ ਪਿੰਡ ਦਾ ਹੈ।
ਓ
ਸਹੀ ਗੱਲ ਆ ਵੀ ਹੁੰਦਾ ਗਿਆ ਸਾਡੇ ਵਾਲੇ ਨੂੰ ਤਾਂ ਆਪਾਂ ਹੀ ਹੁੰਦਾ।
ਹੈਪੀ ਭੈਣੇ ਅੱਜ ਪੂਰੀ ਖੁਸ਼ ਆ ਉਹਨੂੰ ਪਤਾ ਆਪਣੇ ਨਾਲ ਜਾਣਾ।
ਹਾਂ
ਆ ਜਾਓ ਕਹਿੰਦੀ ਛੇਤੀ ਅੱਜ ਮੈਂ ਤੁਹਾਡੇ ਨਾਲ ਜਾਣਾ।
ਇਹ ਤਾਂ ਹੈ। ਤੁਹਾਡਾ ਪਿੰਡ ਵੀ ਬਹੁਤ ਵੱਡਾ।
ਸਾਡਾ ਹਾਂ ਇਹ ਗੱਲ ਤਾਂ ਹੈ।
ਪੰਜ ਪੀਰਾਂ ਦੀ ਸੌਲੀ ਵੱਜਦੀ ਤੁਹਾਡੀ।
ਪਿੰਡ ਸਾਡਾ ਸੱਚੀ ਬਹੁਤ ਵੱਡਾ।
ਹਾਂ ਤੁਹਾਡੇ ਪਿੰਡ ਆ ਪਿੱਪਲ ਬਰੋਟੇ ਬਹੁਤ ਆ ਵੀ।
ਹੂੰ।
ਦਰਵਾਜ਼ੇ ਬਹੁਤ ਆ ਮੈਨੂੰ ਲੱਗਦਾ ਤੁਹਾਡੇ ਪਿੰਡ ਹਨਾ।
ਹੂੰ। ਇੱਕ ਪੱਤੀ ਦਾ ਵਾ।
ਕਿੰਨੀਆਂ ਪੱਤੀਆਂ ਤੁਹਾਡੇ ਪਿੰਡ?
ਪੰਜ।
ਪੰਜ ਪੱਤੀਆਂ। ਪੰਜ ਦਰਵਾਜ਼ੇ ਹੈ?
ਉਧਰ ਦੀ ਮੋੜਿਓ।
ਉਧਰ ਵੀ ਮੋੜਾ ਸਹੀ ਐ।
ਤਾਰਾ ਦੇਖਿਓ ਕੀ ਕਰਦਾ। ਮੰਮੀ ਆ ਗਈ।
ਤਾਰੇ ਦਾ ਤਾਂ ਬਾਅਦ ਚੋਂ ਮੈਂ ਤਾਂ ਤੇਰਾ ਮੂੰਹ ਦੇਖ ਦੇਖ ਕੇ ਆਈ ਜਾਂਦਾ ਵੀ ਐ।
ਨਹੀਂ ਮੈਨੂੰ ਉਹਨੂੰ ਵਿਚਾਰਾ ਬਾਹਲਾ ਬਿਮਾਰ ਆ।
ਕੁੜੀ ਤਾਂ ਚਾਹ
ਉਹ ਆ ਗਿਆ ਮੈਂ
ਐ ਕਰੀ ਇੱਕ ਦਿਨ ਤੁਹਾਡਾ ਪਿੰਡ ਤੂੰ ਸ- ਮੈਨੂੰ ਘੁਮਾ ਦੀ।
ਹੂੰ।
ਆ ਲੈ ਤਾਇਆ ਵੀ ਆ ਗਿਆ।
ਆਇਆ ਵੀ।
ਤਾਇਆ ਵੀ ਕੈਮਰੇ ਦੇ ਕੈਪਚਰ ਦੇ ਵਿੱਚ ਕਿਤੇ ਕੈਦ ਹੋ ਗਿਆ। ਅਸੀਂ ਆਦਾ ਹੀ
ਸਾਡੇ ਕੀੜੇ ਨਹੀਂ ਪਾਏ
ਠੀਕ ਹੈ।
ਲੈ।
ਹੈ ਹੈ।
ਬਾਬੇ।
ਹਾਏ ਵੇ ਪੁੱਤ ਸਾਡੇ ਤਾਂ ਬਹੁਤ ਆਵੇਂ
ਹਾਂ। ਆ ਕੀ ਲਾਈ ਫਿਰਦੀ ਹੱਥਾਂ ਨੂੰ? ਮੰਮੀ ਸਤਿ ਸ੍ਰੀ ਅਕਾਲ।
ਇਹ ਵੀ ਕੁਝ ਕਰਦੇ ਸੀਗੇ ਤੁਹਾਡੇ ਲਈ ਖਾਣਾ ਖਾਣਾ
ਇਹ ਕੀ ਬਣਾ ਰਿਹਾ?
ਸ਼ਾਹੀ ਪਨੀਰ ਬਣ ਰਿਹਾ।
ਹੈਂ।
ਵਧੀਆ ਠੀਕ
ਹੋਰ ਵੀ ਤਾਂ
ਹੋਰ ਆਲੂ ਬਣਾਉਣਾ ਸੀ।
ਅਸੀਂ ਅੱਜ ਬਣਾਇਆ
ਤੁਸੀਂ ਪਹਿਲਾ ਨੰਬਰ ਚੱਕਦਾ ਫਿਰ ਅੱਜ।
ਆ ਉਹ ਕਿੱਧਰ ਗਏ?
ਆਹ ਦੇ ਅੰਦਰ ਪਿਆ
ਬਣਾਇਆ
ਉੱਧਰ ਗਏ ਨੇ?
ਇੱਕ ਤਾਂ ਜਾਗਦਾ ਵਾ
ਆ ਜਾ।
ਕਹਿੰਦਾ ਸੋਹਣੇ
ਮੇਰਾ ਮੋਟੂ।
ਹਲ
ਬੜਾ ਗਿਆ ਪਿਆ ਤੈਨੂੰ। ਮੇਰਾ ਮੇਰਾ ਮੋਟੂ।
ਹਲ ਸਾਰਿਆ ਤਾਰੇ ਤੈਨੂੰ ਪੀਜ਼ਾ ਲਿਆਂਦਾ ਪੀਜ਼ਾ।
ਆ ਲੈ ਪੀਜ਼ਾ ਆ ਮੈਂ ਤੇਰਾ ਪੀਜ਼ਾ ਲੈ ਕੇ ਆਇਆ।
ਠੀਕ ਆ ਤੂੰ? ਠੀਕ ਆ ਹੁਣ?
ਮੂੰਹ ਤੇ ਦਾਗ ਕਿੰਨੇ ਪਏ ਆ?
ਵਿਚਾਰੇ ਦੋਨੀ ਭਰ ਗਏ ਸੀ ਉਹ
ਹਾਂ।
ਉਹ ਕਿੱਧਰ ਗਿਆ ਤੁਹਾਡਾ?
ਚੱਲ ਉੱਠ।
ਉਹ ਬੀਜੀ ਨਾਲ ਸੁੱਤਾ ਪਿਆ ਉੱਧਰ
ਉੱਠ ਖੜਾ ਹੋ।
ਅੱਛਾ ਉਧਰ।
ਉੱਠ ਮੇਰਾ ਮੋਟੂ ਮਾਰ ਉੱਠ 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 ਉੱਠ, ਉੱਠ, ਉੱਠ ਯਾਰ।
ਦੇਖੀ ਤਾਂ ਮਾਸੀ
ਕਿੱਥੇ ਹੋ ਗਿਆ
ਆ ਲੈ।
ਫੋਟੋ ਹੀ ਐ ਸਾਈਡ ਦੇਖੋ ਤਾਂ ਲੱਗ
ਸੀ ਤੂੰ? ਬਾਹਰ ਹੋ ਗਿਆ ਸੀ?
ਉਹ ਤੋੜੀ ਦੀ ਕੋਈ ਨਾ ਹਾਰ ਜਾਣਾ।
ਓ ਹੁਣ ਤਾਂ ਠੀਕ ਆ ਹਨਾ?
ਠੀਕ ਹੋ ਜਾਣਾ।
ਉਧਰ ਖਾਈ ਉਧਰ ਖਾਈ।
ਆ ਲੈ। ਸਾਰਾ ਭਰ ਗਿਆ।
ਹੂੰ ਹੋ ਜਾ।
ਚੱਲ ਕੋਈ ਨਾ।
ਹੋ ਜਾਣਾ ਦਾ ਹਾਏ ਨਹੀਂ ਕੱਲ ਦਾ ਬਰਾਗ ਮਾਮੀ ਨਹੀਂ ਆਈ ਇੰਨੇ ਦਿਨ ਹੋ
ਠੀਕ ਹੋ ਜਾਣਾ ਹੁਣ।
ਅੱਜ ਮੇਰੇ ਨਾਲ ਜਾਣਾ?
ਗਏ।
ਮੇਰੇ ਨਾਲ ਜਾਣਾ ਅੱਜ? ਨਹੀਂ ਮੇਰਾ ਮੋਟੂ ਨਹੀਂ ਮੇਰਾ ਮੋਟੂ।
ਰਾਤ ਅਮਨੇ ਵੀ ਯਾਦ ਕਰਕੇ ਰੋਇਆ ਮਸਾਂ ਸਮਾਇਆ
ਆ ਪੀਜ਼ਾ ਖਾ ਲਾ ਮੈਂ ਤੇਰਾ ਪੀਜ਼ਾ ਲੈ ਕੇ
ਚੱਕ ਪੀਜ਼ਾ ਲਾਂਦਾ ਤੈਨੂੰ। ਤੈਨੂੰ ਪੀਜ਼ਾ ਲਾਤਾ।
ਇੱਕ ਮੰਨੇ ਦਾ ਇੱਕ ਤਾਰੇ ਦਾ ਓਕੇ?
ਹੁਣ ਵੀ ਠਾ ਲਿਆ ਉਹ ਦਵਾਈ ਦੇਣੀ ਆ ਜਿਨ੍ਹਾਂ ਨੂੰ
ਹੋਰ ਭੈਣੇ?
ਹਾਂ ਠੀਕ ਆ
ਆ ਮੰਨੇ ਦਾ ਆ ਮਾਰਗਰੇਟ ਮੰਨੇ ਦਾ ਤੇਰਾ ਜੂਸ ਆ।
ਹਾਏ ਵੇ ਤੇਰੇ ਭਰਾਵਾ ਤੂੰ ਤਾਂ ਬੈਟਰੀ ਬੰਦ ਕਰਤੀ ਤਾਰੇ ਨੂੰ ਬੰਦ ਕਰ ਕਿਵੇਂ ਹੋਊਗੀ
ਤੂੰ ਤਾਂ ਆਹ ਖਾਊਂਗਾ ਹਨਾ?
ਤੁਸੀਂ ਸ਼ਾਹੀ ਪਨੀਰ ਕਿਵੇਂ ਚਾੜ ਲਿਆ ਅੱਜ?
ਅਸੀਂ ਕਿਹਾ ਗੁੱਡੀ ਦੇ ਪ੍ਰਾਹੁਣਿਆਂ ਨੇ ਵੀ ਆਉਣਾ ਵਾ।
ਚਾੜ ਨਹੀਂ ਸਕਦੇ।
ਐ
ਕੱਲ ਨੂੰ ਆਪਾਂ ਚੜਾਂਗੇ ਉੱਧਰ।
ਆ- ਤਾਰੇ ਇੱਧਰ ਆਏ ਤੂੰ ਸਾਡੇ ਵਿੱਚ ਆ ਇੱਧਰ ਆ।
ਚਲੋ ਜੀ।
ਚਲੋ ਜੀ ਦੇਖਿਓ ਤਾਰੇ ਪਾਸੇ ਪਤਾ ਹਾਂ ਗੁੱਡ ਬੇਬੀ Thank you ਹਾਂ ਚਲੋ ਜੀ।
ਚਲੋ ਜੀ। ਚਲੋ ਜੀ। ਚਲੋ ਜੀ ਚਲੋ।
ਚਲੋ ਚਲੋ ਵੀ।
ਚਲੋ ਜੀ ਚਲੋ।
ਫੜਾ ਦੇ ਚਾਚੀ ਨੂੰ ਚਾਚੀ।
ਮਾਰ ਹਾਂ।
ਆ ਜਾਓ। ਉਰੇ ਆਓ।
ਸ਼ਗਨ ਦੇਣਾ। ਸਤਿ ਸ੍ਰੀ ਅਕਾਲ ਜੀ। ਠੀਕ ਹੈ
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਵਧੀਆ। ਵਧੀਆ।
ਸਤਿ ਸ਼੍ਰੀ ਅਕਾਲ ਬੀਬੀ ਸਤਿ ਸ਼੍ਰੀ
ਆ ਜਾਓ
ਨਹੀਂ ਪਹਿਲੀ ਰੱਖੜੀ ਹੈ ਇਹਦੀ।
ਆ ਦੀਦੀ ਸਾਰੇ ਆਦੇ ਵੀਰੇ ਦੇ ਬੰਨ੍ਹਦੇ ਕੱਲ੍ਹ ਨੂੰ ਡਾਲਾ ਵੀ ਬੰਨੂ ਹਨਾ।
ਐ
ਇੱਧਰ ਜਾ ਸੁਮਨ ਇੱਧਰ ਜਾ ਕਾ ਤੂੰ ਹੀ ਇੱਧਰ ਹੋ।
ਸੱਜਾ ਹੱਥ ਕਰ
ਆੜਿਆ।
ਆ ਦੀਦੀ ਯਾਰ ਕੀ ਬੰਨ੍ਹਦੇ
ਨਹੀਂ ਭਾਲੂ ਨਹੀਂ ਰੱਖੜੀ
ਓ ਓ ਇੱਕ ਮਿੰਟ ਇੱਕ ਮਿੰਟ। ਇੱਧਰ ਸਿੱਧਾ ਕਰ ਗੁੱਟ।
ਸਹੀ ਗੱਲ ਆ ਉਹਨਾਂ ਵਿਚਾਰੇ ਪਤਾ
ਲੂਜ਼ ਬੰਦ ਨਾ ਥੋੜੀ
ਹਾਂ ਲੂਜ਼ ਬੰਨੀ ਸੁਮਨ ਟਾਈਟ ਨਹੀਂ
ਓਏ ਓਏ ਓਏ।
ਪਹਿਲੀ ਰੱਖੜੀ।
ਬੰਦ
ਆਮਨੇ ਭੈਣੇ ਨੂੰ ਆ ਲੈਣ ਦੇਣਾ ਸੀ। ਚੱਲ ਕੋਈ ਨਾ ਬੰਦੇ ਕੋਈ ਨਾ ਬੰਦ।
ਚਲੋ ਕੋਈ ਨਾ ਬੰਦ
ਚੱਲ ਬਈ।
ਓਏ ਡੋਰੀਮੋਨ ਵਾਲੀ।
ਚੱਕ।
ਤਾਰਾ ਡੋਰੀਮੋਨ ਵਾਲੀ। ਬਣਾ ਦੀਦੀ ਤੋਂ ਬਣਾ ਲਓ।
ਹਾਂ ਕਿੰਨੀ ਸੋਹਣੀ ਲਾਈਟਾਂ ਵੀ ਜਗਦੀਆਂ
ਓਏ ਆਈ ਬੰਨ ਤਰ ਤਰ ਕੋਲ ਸਿੱਧੀ ਬੰਨ ਹਾਂ।
ਇਹਨਾਂ ਨੇ ਆਂਟੀ ਅੱਜ ਉੱਥੇ ਜਾਣਾ ਕੱਲ੍ਹ ਨੂੰ ਇਹਨਾਂ ਨੇ
ਸਿੱਧੀ ਬੰਨ ਦੋ ਐਦਾਂ ਹਾਂ। ਚਲੋ ਜੀ ਬੰਨ ਦੇ ਤਰਗੁਣ
ਸ਼ਾਹੀ ਪਨੀਰ ਪੂਰਾ ਗਾਹ ਪਿਆ ਵਿਆ।
ਆ
ਦਮਾਲਾ ਬੰਨਿਆ ਹੋਇਆ।
ਤੂੰ ਵੀ ਲਿਆ ਦੇ ਆ ਕਿੱਧਰ
ਮੰਮੀ ਨੂੰ ਵੀ ਕੁਰਸੀ ਲਿਆ ਕੇ ਦੇ।
ਨਾ ਬਸ ਮੈਂ
ਐ ਵਾ ਤੂੰ ਕਾਹਤੋਂ ਬੈਠ ਗਈ?
ਇਹ ਤੂੰ ਇੱਥੇ ਬੈਠ ਇੱਥੇ ਮੰਮੀ ਨੂੰ ਬਿਠਾ।
ਤੂੰ ਕਾਹਤੋਂ ਬੈਠ ਗਈ?
ਭੈਣੇ ਨੇ ਬਿਠਾਇਆ।
ਲੈ।
ਇਹ ਕਿਹਨੇ ਸ਼ਗਨ ਪਵਾਉਣਾ ਫਿਰ?
ਯਾਰ ਲਫਾਫਾ ਆ ਨਹੀਂ ਬੰਨਣੀਆਂ ਰੁਕ ਜਾ। ਯਾਰ ਲਫਾਫਾ ਕਿੱਥੇ ਆ ਰੱਖੜੀਆਂ ਵਾਲਾ?
ਆ ਨਹੀਂ ਆਦੇ ਥੱਲੇ ਲੈ ਬੈਠ
ਉਹ ਤੂੰ ਹੱਥ 'ਚ ਫੜ ਕੇ
ਜੋਤ ਕਿੱਥੇ ਗਿਆ? ਜੋਤ ਆ ਜਾ।
ਆ ਦੇ
ਇੱਧਰ ਨੂੰ ਕਰ ਦੋ ਮਾੜੀ ਜੀ।
ਆ ਜਾ ਭੱਜਿਆ ਬਰਫੀ ਛਕਣੀ ਆ ਤਾਂ।
ਆ ਈਮੇਲ ਕਰ ਦੋ ਬਰਫੀ।
ਵਿੱਚ ਦੀ ਕੱਢ ਦੇ।
ਲੈ ਫੜ ਹੋਰ ਖਾ ਲਾ।
ਮੈਂ ਇੰਨੀ ਨਹੀਂ ਖਾਣੀ
ਥੋੜੀ ਕੁ ਤਾਂ ਖਾ ਲਾ। ਲੈ ਮੰਮੀ ਤੂੰ ਖਾ ਲਾ।
ਮੈਂ ਤਾਂ ਖੋਲਦਾ ਨਹੀਂ ਆਹ।
ਲੈ ਸੁਮਣੇ ਆ ਦੇਖ ਇਹਨੂੰ ਤਾਂ ਪੂਰਾ ਦੇ ਦੇ।
ਉਹਦਾ ਮ- ਕਬੂਰ ਜਿਹਾ ਚੱਕਤਾ ਉਹਨੇ।
ਪੂਰਾ ਨਹੀਂ ਲੈਣਾ ਮੈਂ।
ਇਹ ਆਈ ਹੁੰਦੇ ਆ ਇਹ ਤਾਂ ਆਈ
ਲੈਣਾ
ਇੱਕ ਨਾ ਫੋਨ ਮੈਂ ਨਹੀਂ
ਹੁੰਦੇ ਪੁੱਤ।
ਕਿੱਧਰ ਬੰਨੀ ਹੁੰਦੀ ਆ?
ਕਰਦਾ
ਪੁੱਤ ਇਹ ਤਾਂ ਆਈ ਹੁੰਦੇ ਆ ਖਿਡੌਣੇ ਜੇ।
ਸੱਜੇ ਹੱਥ।
ਪੁੱਤ ਇਹ ਖਿਡੌਣੇ ਆਈ ਹੁੰਦੇ ਆ।
ਉਹਨਾਂ ਵਿਚਾਰਿਆਂ ਨੂੰ ਦਿਖਾ ਦੋ।
ਚੱਕ ਤੂੰ ਜੋਤ ਵਾਲੀ ਰੱਖੜੀ ਬੰਨਤੀ ਮੇਰੇ।
ਉਹ ਜਿਹਦੀ ਰੱਖੜੀ ਬੰਨ੍ਹ ਉਹਦਾ ਮੂੰਹ ਦਿਖਾ ਦੋ।
ਇਹ ਜੋਤ
ਆ ਜੋਤ। ਉਹ
ਜੋਤ ਵੀਰੇ ਮੈਂ ਤੇਰੇ ਤੇਰੇ ਭਰਾ ਦੇ ਹੀ ਬੰਨਤੀ।
ਇੱਧਰ ਆ ਵੀਡੀਓ। ਓ ਇੱਧਰ ਆ।
ਚਾਚਾ ਦੁਕਾਨ ਤੋਂ ਨਹੀਂ ਆਇਆ।
ਨੀ ਭੈਣੇ ਬਾਂਦਰਾਂ ਵਾਂਗੂ ਕਰਦੇ ਆ ਨੀ ਬਾਂਦਰਾਂ ਵਾਂਗੂ।
ਚਲੋ ਜੀ। ਅੱਛਾ। ਪੇਟ
ਆ ਫੜ ਜੋ ਦਾ ਫੋਨ ਚਾਚਾ।
ਮੈਂ ਕਿਹੜਾ ਵੀ ਮੈਂ ਤਾਂ ਕਹਿੰਦੀ ਉਹਨੇ ਕਿਹਾ ਨਾ ਉਵੇਂ ਉਵੇਂ ਰੱਖ ਲਾ ਡੱਬਾ ਨੂੰ।
ਹੈ ਪੁੱਤ।
ਠੀਕ ਆ ਹੈਂ
ਜਾ ਭਈਆ।
ਸਿਮਣੇ
ਚੰਗਾ।
ਆ ਡੈਡੀ ਨੂੰ ਦੇ ਲਿਆ ਤੇਰੇ ਬੰਦ
ਜੇ ਜਸ਼ਨ ਨੇ ਡੱਬਾ ਫੜਾਈ ਇੱਕ।
ਕਿਹੜਾ ਪੀੜਾ ਲੱਗ ਦੂਜਾ
ਜਿਹੜਾ ਮਰਜ਼ੀ ਫੜਾ। ਫਿਰ 500 ਦੇ ਦੇ।
ਲੈ।
ਨਹੀਂ ਮਜ਼ਾਕ ਕਰਦੀ ਆ।
ਲੈ
ਕੈਸਾ ਲੱਗਾ ਮੇਰਾ ਮਜ਼ਾਕ ਆਏ ਕਦੇ ਹੁਣ।
ਮੰਮੀ ਡੈਡੀ ਤੇ ਤੂੰ ਬੰਦੀ ਰਾ ਦੋ ਮੇਰੇ ਨਹੀਂ
ਹੈ ਇਹਦਾ ਰੈਸਟ ਲੜੀ ਜਾਂਦੀ ਆ
ਇਹਦਾ ਰਸਤੇ ਬਾਹਲੇ ਗਲਤ ਕਰੀ ਜਾਂਦੀ ਆ ਓਏ।
ਨਹੀਂ ਉਹਦੇ
ਇਹ ਸਾਲ ਆ
ਆ ਵੀ ਖੋਲ ਦੇ ਝੌਂਪੜੀ ਜੀ ਕੀ ਐ ਥੱਲੇ ਜੇ ਕੁਰਸ।
1 2
ਆ ਗਾਟਾ ਖੋਲਾ ਖੁੱਲਣੀ ਨਹੀਂ
ਹੈਪੀ ਰੱਖੜੀ ਜੋਤ ਮਾਮੇ
ਆ ਨੌ ਟੁੱਟ ਗਿਆ ਤੇਰਾ।
ਗੱਟ ਨਹੀਂ ਖੁੱਲਣੀ
ਨੌ ਟੁੱਟ ਗਿਆ ਏ।
ਨਾ ਟੁੱਟ ਗਿਆ ਇੱਧਰ ਲਾ
ਹਾਂਜੀ ਨਾ
ਉਹ ਨਹੀਂ ਬੈਠਾ ਮੰਮੀ ਨੇ ਫੜ
ਨਾ ਕੋਈ ਨਾ ਫੇਰ ਸਾਹਮਣੇ ਬਣੇ
ਉਹ ਉਹ ਜਵਾਬ ਨਹੀਂ ਦਿੱਤਾ ਗਾ
ਮੈਂ ਕਿਹਾ ਫੜ ਲਓ ਆਏ
ਕਿਉਂ ਲੈਣੀ ਹੈ ਬਾਪੂ ਦਾ ਤਾਂ
ਨਾ ਉਹ ਸਾਲ ਬਾਅਦ ਦਿਨ ਆਉਂਦਾ ਫੇਰ ਕੀ ਧੀਆਂ ਨੇ ਕੋਈ ਨਾ।
ਇਹ
ਚੱਲ
ਓਕੇ
ਤਾਰੇ
ਇਹਦਾ ਨਹਿਰ ਤੇ ਬਾਂਦਰਾਂ ਵਾਲਾ ਕੰਮ ਆ
ਇਹਦਾ ਮੈਂ ਕਤੂਰਾਂ ਨੂੰ ਪੈਟਾਗਰੀ ਦੇ ਗਈ ਹੁੰਦੀ ਐ ਕਰਦੇ ਆ।
ਇੱਕ ਮਿੰਟ ਜੂਸ ਕਿਨੇ ਨਾ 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 ਜੂਸ ਕਿਹੜੇ ਨੇ ਲੈਣਾ ਓਕੇ ਤੂੰ ਓਕੇ ਤੂੰ ਲੈ ਲੈ
ਉਹ ਜਿਵੇਂ ਵੇਚਣ ਨਹੀਂ ਆਈ
ਪੈਟਾਗਰੀ ਦੇ ਗਈ।
ਤੂੰ ਦੋ ਲੈ ਲੈ
ਜਿਵੇਂ ਵੇਚਣ ਨਹੀਂ ਆਈ ਹੁੰਦੀ ਐਵੇਂ ਵੇ।
ਓਕੇ ਆ ਲੈ
ਭੋਗ ਲੈ ਲਾ।
ਤਾਰੇ।
ਤੇ ਕਹਿੰਦੇ 100 ਰੁਪਏ ਵੱਧ ਨੇ।
ਮੈਂ ਕੁਛ ਨਹੀਂ ਲੈਣਾ।
50 ਰੁਪਏ 10 10 ਰੁਪਏ ਦੇ ਬੜਾ।
700 ਆ ਦਸਾਂ ਵਾਲੀ ਅੱਜ ਕੱਲ੍ਹ ਹੁਣ ਅੱਜ ਕੱਲ੍ਹ। ਕੋਈ ਨਹੀਂ ਤੂੰ ਆਈਆਂ ਮਾਈਆਂ ਲੈਣ ਉੱਥੇ ਮੈਂ ਤੈਨੂੰ ਦੇ ਦਵਾਂਗਾ।
ਨਹੀਂ ਨਹੀਂ ਕੋਈ ਨਾ। ਦਿਲੂ ਦੇ ਤਾਂ ਮੈਂ ਬੰਨਿਆ ਹੀ ਸੀ ਕੱਲ। ਹਰਵੀਰ ਦੇ ਵੀ ਬੰਨਿਆ ਹੀ ਸੀ।